ਵੀਡੀਓ ਬਣਾ ਦੀ ਥੋੜੀਆਂ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਸੈਕਟਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਗਾਂ ਲੈ ਕੇ ਕੰਮ ਕਰਾਂਗੇ, ਮੰਗ ਮੰਗ ਕੇ ਵੇਖ ਲਿਆ।
ਕੀ ਨਾਮ ਅੱਜ ਜਿਹੜੀ ਗੇਟ ਰੈਲੀ ਕੀਤੀ, ਕੀ ਕਹਿਣਾ ਚਾਹੀਦਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਮੈਂ ਪੰਜਾਬ roadways Punbus P R T C contract worker union Punjab ਦਾ ਸੂਬਾ ਆਗੂ ਹਾਂ। ਅੱਜ ਦੀ ਗੇਟ ਰੈਲੀ ਕਰਨ ਦਾ ਮੁੱਖ ਮਕਸਦ ਸਾਡਾ ਇਹ ਆ ਕਿ ਪਿਛਲੇ ਸਮੇਂ ਦੀਆਂ ਮੀਟਿੰਗਾਂ ਦੇ ਵਿੱਚ ਸਾਡੇ ਟਰਾਂਸਪੋਰਟ ਦੇ ਵਿਭਾਗ ਦੇ ਅਧਿਕਾਰੀਆਂ ਵੱਲੋਂ, ਮੰਤਰੀਆਂ ਵੱਲੋਂ ਜਿਹੜੀਆਂ ਮ- ਮੰਗਾਂ ਸਾਡੀਆਂ ਉਹ ਜੈਨੂਅਨ ਕਰਾਰ ਦੇ ਕੇ ਮੰਨ ਲਈਆਂ ਗਈਆਂ, ਪਰ ਮੰਨੀਆਂ ਹੋਈਆਂ ਮੰਗਾਂ ਨੂੰ ਟਾਲ ਮਟੋਲ ਕੀਤਾ ਜਾ ਰਿਹਾ, ਲਾਗੂ ਨਹੀਂ ਕੀਤਾ ਜਾ ਰਿਹਾ। ਇਸੇ ਦੇ ਰੋਸ ਵਜੋਂ ਅੱਜ ਪੰਜਾਬ ਦੇ ਸਮੁੱਚੇ ਪਨਬਸ ਪੀਆਰਟੀਸੀ ਦੇ ਡਿਪੂਆਂ ਤੇ ਗੇਟ ਰੈਲੀਆਂ ਕੀਤੀਆਂ ਜਾ ਰਹੀਆਂ। ਅੱਜ ਸਾਨੂੰ ਤਿੰਨ ਤਰੀਕ ਨੂੰ ਜਿਹੜਾ ਅਸੀਂ ਪਰ ਰੋਸ ਪ੍ਰਦਰਸ਼ਨ ਰੱਖਿਆ ਸੀ ਜਲੰਧਰ ਜਿਮਨੀ ਚੋਣ ਦੇ ਵਿੱਚ, ਜਿਹੜਾ ਲੋਕਾਂ ਨੂੰ ਆਵਾਜ਼ ਦਾ ਹੋਕਾ, ਸੱਚ ਦਾ ਹੋਕਾ ਦੇਣਾ ਸੀ ਕਿ ਇਹ ਸਰਕਾਰ ਹੈ ਜਿਹੜੀਆਂ ਮੰਗਾਂ ਕਿਸੇ ਤਰ੍ਹਾਂ ਦੀਆਂ ਨਹੀਂ ਮੰਨਦੀ, ਇਹਨਾਂ ਨੂੰ ਵੋਟਾਂ ਨਾ ਪਾਈਆਂ ਜਾਣ। ਉਸੇ ਦੇ ਰੋਸ ਵਜੋਂ ਅੱਜ ਮੀਟਿੰਗ ਆ ਜਿਹੜੀ ਮੁੱਖ ਮੰਤਰੀ ਪੰਜਾਬ ਨੇ ਦਿੱਤੀ ਆ। ਸਾਨੂੰ ਉਮੀਦ ਆ ਕਿ ਇਸ ਅੱਜ ਦੀ ਮੀਟਿੰਗ ਦੇ ਵਿੱਚ ਸਾਰਥਕ ਹੱਲ ਪੰਜਾਬ ਦੇ ਮੁੱਖ ਮੰਤਰੀ ਟੇਬਲ ਤੇ ਬੈਠ ਕੇ ਕਰੂਗਾ। ਜੇਕਰ ਕੋਈ ਵੀ ਹੱਲ ਸਾਡਾ ਨਾ ਕੀਤਾ ਤਾਂ ਆਉਣ ਵਾਲੀ ਬਾਈ ਤਰੀਕ ਤੋਂ ਲੈ ਕੇ ਅਸੀਂ ਹੜਤਾਲ ਕਰਕੇ ਜਿਹੜਾ ਮੁੱਖ ਮੰਤਰੀ ਪੰਜਾਬ ਦਾ ਘਿਰਾਓ ਕਰਾਂਗੇ।
ਇਹ ਮੰਗ ਆਪਣੀ ਕੀ ਹੈ?
ਮੇਨ ਮੰਗਾਂ, ਅਸੀਂ ਦੋ ਹਜ਼ਾਰ ਸੱਤ ਅੱਠ ਤੋਂ ਲਗਾਤਾਰ ਕੰਮ ਕਰ ਰਹੇ ਹਾਂ। ਸਾਡੇ ਬਿਲਕੁਲ ਜੈਨੂਅਨ ਭਰਤੀ ਵਾਲੇ ਮੁਲਾਜ਼ਮ ਵੀ ਵਿੱਚ ਹੈਗੇ। ਕਿਸੇ ਵੀ ਮੁਲਾਜ਼ਮ ਨੂੰ ਕਿਸੇ ਤਰ੍ਹਾਂ ਦਾ ਕੋਈ ਬੈਨੀਫਿਟ ਦੇ ਕੇ ਸਰਕਾਰ ਨੇ ਪੱਕਾ ਨਹੀਂ ਕੀਤਾ। ਅਸੀਂ ਲਗਭਗ ਤਿੰਨ ਸਰਕਾਰਾਂ ਵੇਖ ਚੁੱਕੇ ਹਾਂ। ਸਾਨੂੰ ਸਾਡੀ ਮੰਗ ਆ ਕਿ ਸਾਨੂੰ ਸਰਵਿਸ ਰੂਲ ਬਣਾ ਕੇ ਸਾਡੇ ਵਿਭਾਗ ਦੇ ਵਿੱਚ ਪੱਕਾ ਕੀਤਾ ਜਾਵੇ, ਸਾਡੇ ਘੱਟ ਤਨਖਾਹ ਵਾਲੇ ਕਰਮਚਾਰੀਆਂ ਦੀ ਤਨਖਾਹ ਬਰਾਬਰ ਕੀਤੀ ਜਾਵੇ, ਨੌਕਰੀ ਤੋਂ ਕੱਢੇ ਮੁਲਾਜ਼ਮ ਬਹਾਲ ਕੀਤੇ ਜਾਣ ਤੇ ਸਾਡੇ ਠੇਕੇਦਾਰ ਨੂੰ ਬਾਹਰ ਕਰਕੇ, ਜਿੱਥੇ ਸਾਡੀ ਵਿਭਾਗ ਦੀ ਲੁੱਟ ਹੁੰਦੀ, ਉੱਥੇ ਸਾਡੇ ਕਰਮਚਾਰੀਆਂ ਦੀ ਠੇਕੇਦਾਰ ਵੱਡੇ ਪੱਧਰ ਤੇ ਲੁੱਟ ਕਰਦਾ ਔਰ ਠੇਕੇਦਾਰ ਬਾਹਰ ਕੱਢ ਕੇ ਸਰਵਿਸ ਰੂਲ ਬਣਾ ਕੇ ਸਾਨੂੰ ਪੱਕਾ ਕੀਤਾ ਜਾਵੇ।
ਮੰਗਾਂ ਨਾ ਮੰਨੀਆਂ ਤਾਂ?
ਜੇ ਮੰਗਾਂ ਨਾ ਮੰਨੀਆਂ ਤਾਂ ਆਉਣ ਵਾਲੀ ਬਾਈ ਤਰੀਕ ਤੋਂ ਅਸੀਂ ਜਿਹੜਾ ਹੜਤਾਲ ਸਮੁੱਚੇ ਪੰਜਾਬ 'ਚ ਪਨਬਸ ਪੀਆਰਟੀਸੀ ਚੱਕਾ ਜਾਮ ਕਰਕੇ ਜਿਹੜਾ ਮੁੱਖ ਮੰਤਰੀ ਪੰਜਾਬ ਦੇ ਘਰ ਵੱਲ, ਉਹਦੀ ਰਿਹਾਇਸ਼ ਵੱਲ ਵਤੀਰਾ ਘੱਤਾਂਗੇ।
ਹੁਣ ਕਿੰਨਾ ਘਾਟਾ ਪੈ ਰਿਹਾ?
ਰੋਡਵੇਜ ਨੂੰ ਦੇਖੋ ਜੀ, ਘਾਟਾ ਜਿਹੜੀਆਂ ਮਹਿਲਾਵਾਂ ਦਾ ਫ੍ਰੀ ਸਫ਼ਰ ਹੈ, ਉਹ ਰੋ- ਰੋਡਵੇਜ ਨੂੰ ਕੋਈ ਘਾਟਾ ਨਹੀਂ, ਪਰ ਉਹ ਸਰਕਾਰ ਆਪਦਾ ਪੜਿਆ ਜਾਣੇ ਜਿਨ੍ਹਾਂ ਨੇ ਵੋਟਾਂ ਲੈਣ ਵਾਸਤੇ ਇਹੋ ਜਿਹੇ ਫੈਸਲੇ ਲਏ ਆ। ਰੋਡਵੇਜ ਨੂੰ ਕੋਈ ਘਾਟਾ ਨਹੀਂ। ਅਸੀਂ ਬੇਨਤੀ ਕਰਦੇ ਹਾਂ ਪੰਜਾਬ ਦੀ ਸਰਕਾਰ ਨੂੰ ਕਿ ਸਾਡੇ ਵਿਭਾਗ ਨੂੰ ਜਿਹੜਾ ਬਣਦਾ ਪੈਸਾ ਫ੍ਰੀ ਸਫ਼ਰ ਸਹੂਲਤਾਂ ਦਾ, ਉਹ ਸਮੇਂ-ਸਮੇਂ ਤੇ ਦਿੱਤਾ ਜਾਵੇ, ਤਾਂ ਜੋ ਅਸੀਂ ਹੋਰ ਵਿਭਾਗ ਨੂੰ ਬਿਹਤਰ ਬਣਾ ਕੇ ਪੰਜਾਬ ਦੇ ਲੋਕਾਂ ਨੂੰ ਸੁਚੱਜੇ ਢੰਗ ਨਾਲ ਜਿਹੜੀਆਂ ਸੁਵਿਧਾਵਾਂ ਦੇ ਸਕੀਏ। ਪੰਜਾਬ ਦੀ ਸਰਕਾਰ ਨੂੰ ਬੇਨਤੀ ਹੈ ਕਿ ਬੱਸਾਂ ਵੀ ਜਿਹੜੀਆਂ ਵਿਭਾਗ ਦੇ ਵਿੱਚ ਹੋਰ ਪਾਈਆਂ ਜਾਣ, ਤਾਂ ਜੋ ਜਿਹੜਾ ਮੁਫਤ ਸਫ਼ਰ ਦਾ ਲਾਹਾ ਸਾਡੇ ਪੰਜਾਬ ਦਾ ਕੋਈ ਵੀ ਭੈਣ ਵੀਰ ਇਸ ਸਫ਼ਰ ਦੀ ਸਹੂਲਤ ਲੈਣ ਤੋਂ ਵਾਂਝਾ ਨਾ ਰਹਿ ਸਕੇ।
ਕੀ ਨਾਮ ਕੀ ਜਿਹੜੀ ਗੇਟ ਰੈਲੀ?
ਮੇਰਾ ਨਾਮ ਜੀ ਗੁਰਸੇਵਕ ਸਿੰਘ, ਜਨਰਲ ਸਕੱਤਰ, ਪੰਜਾਬ ਰੋਡਵੇਜ਼ ਪਨਬੱਸ ਕੰਟਰੈਕਟ ਵਰਕਰ ਯੂਨੀਅਨ ਪੱਚੀ ਬਟਾ ਗਿਆਰਾਂ। ਅੱਜ ਦੀ ਜਿਹੜੀ ਸਾਡੀ ਗੇਟ ਰੈਲੀ ਆ, ਉਹ ਸਾਡੀ ਯੂਨੀਅਨ ਦੀ ਸਟੇਟ ਕਮੇਟੀ ਦੇ ਸੱਦੇ ਤੇ ਲ- ਪੰਜਾਬ ਦੇ ਲਗਭਗ ਸਾਰੇ ਡਿਪੂਆਂ 'ਚ ਗੇਟ ਰੈਲੀਆਂ ਕੀਤੀਆਂ ਜਾ ਰਹੀਆਂ, ਕਿਉਂਕਿ ਸਰਕਾਰ ਨੇ ਜੋ ਪਿਛਲੇ ਸਮੇਂ ਦੌਰਾਨ ਸਾਡੇ ਨਾਲ ਵਾਅਦੇ ਕੀਤੇ ਸੀ, ਸਾਡੀਆਂ ਮੰਗਾਂ ਹੱਲ ਕਰਨ ਦਾ ਭਰੋਸਾ ਦਿੱਤਾ ਸੀ, ਤੋਂ ਸਰਕਾਰ ਨੇ ਕਿਸੇ ਵੀ ਹੱਲ ਮੰਗ ਦਾ ਕੋਈ ਵੀ ਹੱਲ ਨਹੀਂ ਕੀਤਾ। ਸੋ ਇਸ ਦੇ ਰੋਸ ਵਜੋਂ ਅਸੀਂ ਅੱਜ ਇਹ ਗੇਟ ਰੈਲੀਆਂ ਕਰ ਰਹੇ ਹਾਂ।